ਪੰਜਾਬ ਦੇ ਵਿੱਚ ਮਹਿਜ਼ ਸਿਰਫ ਪੱਗਾਂ ਅਤੇ ਝੰਡਿਆਂ ਦੇ ਹੀ ਰੰਗ ਬਦਲੇ ਨੇ, ਕਾਰਜਸ਼ੈਲੀ, ਨੀਅਤ ਅਤੇ ਨੇਤਾ ਉਹੀ ਨਜ਼ਰ ਆ ਰਹੇ ਨੇ। ਜੀ ਹਾਂ, ਇਹ ਕਹਿਣਾ ਹੈ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ Sukhpal Khaira ਦਾ, ਜੋ ਕਿ ਅੱਜ ਪਹੁੰਚੇ ਸੀ ਤਲਵੰਡੀ ਸਾਬੋ। ਇਸ ਮੌਕੇ ਖਹਿਰਾ ਅਤੇ Bhagwant Mann ਨੇ Congress ਸਰਕਾਰ ਨੂੰ ਸਿਰੇ ਦੀ ਨਿਕੰਮੀ ਸਰਕਾਰ ਐਲਾਨਿਆ ਹੈ। ਪੰਜਾਬ ਦੇ ਵਿੱਚ ਆਏ ਦਿਨ ਖੁਦਕੁਸ਼ੀਆਂ ਕਰ ਰਹੇ ਕਿਸਾਨ ਅਤੇ ਨਸ਼ੇ ਨਾਲ ਮਰ ਰਹੀ ਨੌਜਵਾਨੀ ਨੂੰ ਬਚਾਉਣ ਦਾ ਹੋਕਾ ਦਿੰਦਿਆਂ ਹੋਇਆਂ ਆਪ ਆਗੂ Sukhpal Khaira ਨੇ ਕੈਪਟਨ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਸ ਮੌਕੇ ਖਹਿਰਾ ਨੇ ਕੈਪਟਨ ਸਰਕਾਰ ਤੋਂ ਐਗਰੀਕਲਚਰ ਐਮਰਜੈਂਸੀ ਲਾਉਣ ਦੀ ਮੰਗ ਕੀਤੀ ਹੈ।
ਕਿ ਜਿਹੜਾ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਜਾਨਲੇਵਾ ਹੋ ਗਿਆ ਵਾ, ਜਿਹਦੇ ਨਾਲ ਸਾਡਾ ਸਮਾਜ ਖਤਰੇ 'ਚ ਪੈ ਗਿਆ ਵਾ, ਕਿ ਇੱਕ ਤਾਂ ਉਹ ਪੰਜਾਬ ਦੇ ਵਿੱਚ ਐਗਰੇਰੀਅਨ ਐਮਰਜੈਂਸੀ ਦਾ ਐਲਾਨ ਕੀਤਾ ਜਾਵੇ, ਐਗਰੀਕਲਚਰ ਐਮਰਜੈਂਸੀ, ਔਰ ਦੂਸਰਾ ਕਿ ਇੱਕ ਪੰਜਾਬ ਸਰਕਾਰ ਕੈਬਨਿਟ 'ਚ ਫੈਸਲਾ ਲਵੇ। ਇੱਕ ਵਾਰ ਕਰਨਾਟਕਾ ਦੇ ਵਿੱਚ 2013 'ਚ ਬਹੁਤ ਭਾਰੀ ਸੋਕਾ ਪੈ ਗਿਆ ਸੀ, ਤਾਂ ਕਰਨਾਟਕਾ ਦੇ ਚੀਫ ਮਿਨਿਸਟਰ ਮਿਸਟਰ ਓਮੈਨ ਚੰਡੀ ਨੇ ਉਸ ਵਕਤ ਕੈਬਨਿਟ 'ਚ ਫੈਸਲਾ ਲਿਆ ਸੀਗਾ ਕਿ ਇੱਕ ਸਾਲ ਲਈ ਟੋਟਲ ਕਿਸਾਨਾਂ ਦੇ ਕਰਜ਼ਿਆਂ ਤੇ ਤੇ ਵਿਆਜ ਤੇ ਮੋਰੇਟੋਰੀਅਮ ਲਾਤਾ ਸੀ, ਯਾਨੀ ਕਿ ਕੋਈ ਰਿਕਵਰੀ ਨਹੀਂ ਹੋਵੇਗੀ ਲੋਨਸ ਦੀ ਕਿਸੇ ਕਿਸਾਨ ਤੋਂ, ਕਿਸੇ ਕਿਸਾਨ ਤੋਂ ਜਿਹੜਾ ਇੰਟਰਸਟ ਆ ਉਹ ਵਸੂਲਿਆ ਨਹੀਂ ਜਾਵੇਗਾ। ਅੱਜ ਉਹਦੇ ਨਾਲੋਂ ਭੈੜੇ ਹਾਲਾਤ ਪੰਜਾਬ ਦੇ ਨੇ। ਇਸ ਲਈ ਮੈਂ ਮੰਗ ਕਰੂੰਗਾ ਕਿ ਪੰਜਾਬ ਵਿੱਚ ਇੱਕ ਸਾਲ ਲਈ ਐਗਰੀਕਲਚਰ ਐਮਰਜੈਂਸੀ ਲਾ ਕੇ ਮੋਰੇਟੋਰੀਅਮ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ ਔਰ ਕੋਈ ਸਾਰੀਆਂ, ਕਿਉਂਕਿ ਰਿਕਵਰੀਆਂ ਨੇ ਲੋਕ ਡਰਾਤੇ ਨੇ, ਵਿਆਜ ਨੇ ਲੋਕ ਡਰਾਤੇ ਨੇ, ਤੇ ਜਿਹੜੇ ਵਿਆਜ ਨੇ ਉਹ ਭਾਵੇਂ ਛੋਟੇ ਕਿਸਾਨ ਦਾ ਸਰਕਾਰ 5 ਏਕੜ ਤੋਂ ਥੱਲੜੇ ਦਾ ਵਿਆਜ ਉਸ ਨੂੰ ਇੰਟਰਸਟ ਨੂੰ ਗਵਰਨਮੈਂਟ ਭਰੇ ਫਾਰ 1 ਈਅਰ, ਔਰ 3 ਦਿਨ ਦਾ ਇੱਕ ਵਿਸ਼ੇਸ਼ ਅਸੈਂਬਲੀ ਸੈਸ਼ਨ ਬੁਲਾਓ, ਉਸ ਨੂੰ ਲਾਈਵ ਕਰੋ, ਸਾਡੀ ਸਾਰਿਆਂ ਦੀ ਗੱਲਾਂ ਸੁਣੋ, ਸਾਰੇ ਐਮਐਲਏ ਆਮ ਆਦਮੀ ਪਾਰਟੀ ਦੇ ਅਤੇ ਦੂਜੀਆਂ ਪਾਰਟੀਆਂ ਦੇ ਖੇਤੀ ਨਾਲ ਸੰਬੰਧਿਤ ਉੱਥੇ ਥ੍ਰੈਡ ਬੇਅਰ ਡਿਸਕਸ਼ਨ ਹੋਵੇ ਬਰੀਕੀ ਨਾਲ।
ਸ਼੍ਰੋਮਣੀ Akali Dal ਵੱਲੋਂ ਬੀਤੇ ਦਿਨੀ ਜਬਰ ਵਿਰੋਧੀ ਲਹਿਰ ਦੀ ਸ਼ੁਰੂਆਤ ਕਰਨ ਦਾ ਐਲਾਨ ਕੀਤਾ ਹੈ। ਇਸ ਮੌਕੇ ਬੋਲਦਿਆਂ ਹੋਇਆਂ Sukhpal Khaira ਨੇ ਕਿਹਾ ਹੈ ਕਿ ਛੱਜ ਤਾਂ ਬੋਲੇ, ਛਾਲਣੀ ਵੀ ਬੋਲੇ। ਜਿਨ੍ਹਾਂ ਦੇ ਰਾਜ ਵਿੱਚ ਸਭ ਤੋਂ ਵੱਧ ਜ਼ੁਲਮ ਹੋਏ ਨੇ, ਅੱਜ ਉਹੀ Akali Dal ਜਬਰ ਦੇ ਨਾਮ ਉੱਤੇ ਮਗਰਮੱਛ ਦੇ ਹੰਝੂ ਵਹਾ ਰਹੀ ਹੈ।
ਸੁਖਬੀਰ ਹੋਣੀ ਉਹਨਾਂ ਦਾ ਨੈਤਿਕ ਫਰਜ਼ ਨਹੀਂਗਾ, ਜਿਨ੍ਹਾਂ ਦੇ ਰਾਜ ਵਿੱਚ ਸੈਂਕੜੇ ਹਜ਼ਾਰਾਂ ਕਿਸਾਨਾਂ ਨੇ ਆਤਮ ਹੱਤਿਆ ਕੀਤੀਆਂ, ਉਹ ਨਹੀਂ ਬੋਲ, ਛੱਜ ਤਾਂ ਬੋਲੇ ਛਾਨਣੀ ਨਹੀਂ ਬੋਲੇ। ਕੱਲ ਇਹਨਾਂ ਨੇ ਇੱਕ ਬਿਆਨ ਦਿੱਤਾ ਕਿ ਅਸੀਂ ਪੰਜਾਬ ਦੇ ਵਿੱਚ ਜਬਰ ਵਿਰੋਧੀ ਲਹਿਰ ਸ਼ੁਰੂ ਕਰ ਦਿੱਤੀ। ਜਿਨ੍ਹਾਂ ਨੇ 10 ਸਾਲ ਜਬਰ ਕੀਤਾ, ਝੂਠੇ ਪਰਚੇ ਦਰਜ ਕੀਤੇ, ਸਿਆਸੀ ਕਿਲਿੰਗਸ ਹੋਈਆਂ, ਪੋਲੀਟੀਕਲ ਮਰਡਰਸ ਹੋਏ, ਹਰ ਕਿਸਮ ਦੀ ਬਦਲਾਖੋਰੀ ਦੀ ਰਾਜਨੀਤੀ ਹੋਈ, ਅੱਜ ਹੁਣ ਕਹਿ ਰਹੇ ਨੇ ਉੱਠ ਕੇ ਕਿ ਕਿਸਾਨਾਂ ਚਾਹੁੰਦੇ ਨੇ। ਇਹ ਮਹਿਜ਼ ਮਗਰਮੱਛ ਦੇ ਹੰਝੂ ਨੇ। ਔਰ ਜਿੱਥੋਂ ਤੱਕ ਪਰਚੇ ਦੀ ਗੱਲ, ਪਰਚਾ ਮੈਂ ਸਮਝਦਾ ਕਿਉਂ।
ਮੈਂ ਜ਼ਿਆਦਾ ਜ਼ੋਰ ਨਾਲ ਨਹੀਂ ਐਮਫਸਾਈਜ਼ ਕੀਤਾ, ਕੈਪਟਨ ਅਮਰਿੰਦਰ ਸਿੰਘ ਦੇ ਮਦਰ ਦੀ ਡੈਥ ਹੋਈ ਆ। ਅਸੂਲਨ ਕੀ ਆ ਕਿ ਮੇਜਰ ਸਿੰਘ ਤੇੜਾ ਕਲਾਂ ਦਾ ਕਿਸਾਨ ਅਜਨਾਲੇ ਦਾ, ਉਹਦੇ ਘਰ ਮੈਂ ਪਰਸੋਂ ਗਿਆ ਸੀਗਾ, ਉਹਦਾ ਨੋਟ ਦੇਖਿਆ। ਉਸ ਨੋਟ 'ਚ ਕਿਹਾ ਉਹਨੇ ਕਿ ਅਸੀਂ Congress ਦੀ ਜੋ ਫਾਰਮ ਭਰਾਏ, ਜੋ ਸਾਡੇ ਨਾਲ ਕਰਜ਼ਾ ਵਾਅਦਾ ਕੀਤੀ ਸਕੀਮ, ਅਸੀਂ ਉਹਨਾਂ ਦੇ ਆਧਾਰ ਤੇ Congress ਨੂੰ ਵੋਟਾਂ ਪਾਈਆਂ। ਹੁਣ ਮੈਂ ਮਾਯੂਸ ਹੋ ਕੇ Congress ਦੀ ਜੋ ਬੇਵਫਾਈ ਕੀਤੀ ਸਾਡੇ ਨਾਲ, ਮੈਂ ਪੰਜਾਬ ਸਰਕਾਰ ਅਤੇ ਸ਼ਬਦ ਲਿਖਿਆ ਕੈਪਟਨ, ਇਹਨਾਂ ਦੇ ਕਰਕੇ ਮੈਂ ਆਪਣੀ ਜਾਨ ਨੋਟ ਵਿੱਚ ਲਿਖਿਆ। ਅਗਰ ਕੋਈ ਆਮ ਆਦਮੀ ਦਾ ਨਾਮ ਨੋਟ ਵਿੱਚ ਲਿਖਿਆ ਹੁੰਦਾ ਜਾਂ ਕਿਸੇ ਵਿਰੋਧੀ ਧਿਰ ਦੇ ਐਮਐਲਏ ਦਾ ਨੋਟ 'ਚ ਲਿਖਿਆ ਹੁੰਦਾ, ਹੁਣ ਨੂੰ ਜਿਹੜਾ ਹੈ ਉਹ 304 ਵਿੱਚ ਕੇਸ ਰਜਿਸਟਰ ਹੋ ਜਾਣਾ ਸੀ।
ਇਸ ਦੇ ਨਾਲ ਹੀ Bhagwant Mann ਨੇ ਦੋਸ਼ ਲਗਾਇਆ ਹੈ ਕਿ ਵੱਡੇ ਵੱਡੇ ਦਾਅਵੇ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਅੱਜ ਕੱਲ੍ਹ ਅਕਾਲੀਆਂ ਨਾਲ ਮਿਲ ਕੇ ਸਰਕਾਰ ਚਲਾ ਰਹੇ ਨੇ ਅਤੇ ਇਹ ਵੀ ਕਿਹਾ ਹੈ ਕਿ ਅੱਜ ਕੈਪਟਨ ਸਾਹਿਬ ਆਪਣੇ ਵਾਅਦਿਆਂ ਤੋਂ ਵੀ ਮੁਨੱਕਰ ਹੋ ਚੁੱਕੇ ਨੇ।
ਇਹਨਾਂ ਦੇ ਆਪਸ ਦੇ ਵਿੱਚ ਰਲੇ ਹੋਏ ਨੇ, ਆਪਸ 'ਚ ਮਿਲੇ ਹੋਏ ਨੇ, ਮਾਫੀਏ ਸਾਰੇ ਸੇਮ ਚੱਲ ਰਹੇ ਨੇ। ਕੈਪਟਨ ਨੇ ਸਿੱਧਾ ਕਿਹਾ ਅਖਬਾਰਾਂ 'ਚ, ਮੈਂ ਬਾਦਲ ਨੂੰ ਕੁਝ ਨਹੀਂ ਕਹੂੰਗਾ ਕਿਉਂਕਿ ਉਹਨੇ ਉਹਨੂੰ ਕੁਝ ਨਹੀਂ ਕਿਹਾ। ਸੋ ਇਹ ਆਪਸ 'ਚ ਇਹਨਾਂ ਦੇ ਬਾਰੀਆਂ ਬੰਨੀਆਂ ਨੇ। ਆਮ ਆਦਮੀ ਪਾਰਟੀ ਘਰ ਘਰ ਜਾਊਗੀ, ਜਿੱਥੇ ਪੰਜਾਬ ਜ਼ੁਲਮ ਹੋਊਗਾ, ਜਿੱਥੇ ਪੰਜਾਬ ਦੇ ਵਿੱਚ ਹੱਕ ਜਿਹੜੇ ਨੇ ਉਹ ਮਾਰੇ ਜਾਣਗੇ, ਭਾਵੇਂ ਲੋਕ ਸਭਾ 'ਚ ਬੋਲਣਾ ਪਵੇ, ਵਿਧਾਨ ਸਭਾ 'ਚ ਬੋਲਣਾ ਪਵੇ, ਸੜਕਾਂ ਤੇ ਆਉਣਾ ਪਵੇ, ਧਰਨੇ ਲਾਉਣੇ ਪੈਣ, ਅਸੀਂ ਆਮ ਆਮ ਲੋਕਾਂ ਦੇ ਨਾਲ ਖੜਾਂਗੇ।
ਮਾਨ ਸਾਹਿਬ, ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਕੈਪਟਨ ਸਾਹਿਬ ਨੇ ਐਲਾਨ ਕੀਤਾ ਸੀ ਕਿ 1 ਮਹੀਨੇ 'ਚ ਫੜ ਲਾਂਗੇ। ਇਹ 4 ਮਹੀਨੇ ਹੋ ਚੁੱਕੇ ਸੀ, ਇਕੱਲਾ ਕਮਿਸ਼ਨ ਹੀ ਕਾਇਮ ਹੋਇਆ ਹਜੇ ਤੱਕ।
ਇਹ ਕਮਿਸ਼ਨ ਕਾਇਮ ਹੋਇਆ, ਪਲੱਸ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਇੱਥੇ ਬਠਿੰਡੇ ਦੀ ਧਰਤੀ ਤੇ ਕਿ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਡਰੱਗ ਮਾਫੀਆ ਖਤਮ ਕਰ ਦੂੰਗਾ।
ਜੀ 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 ਜੀ
ਉਹ ਸਾਰੇ ਉਵੇਂ ਜਿਵੇਂ ਫਿਰਦੇ ਨੇ, ਬੱਸਾਂ ਉਵੇਂ ਜਿਵੇਂ ਬਾਦਲਾਂ ਦੀਆਂ ਗੂੰਜਦੀਆਂ ਫਿਰਦੀਆਂ ਨੇ, ਸੈਂਡ ਮਾਫੀਆ ਉਹ ਬੇਅਦਬੀ ਚ ਚੱਲ ਰਹੀ ਹੈ।
ਜੀ। ਬੇਅਦਬੀ ਲਗਾਤਾਰ ਜਾਰੀ ਹੈ।
ਸੋ ਸਿਰਫ ਪੱਗਾਂ ਦੇ ਤੇ ਝੰਡਿਆਂ ਦੇ ਰੰਗ ਬਦਲੇ ਨੇ, ਲੁੱਟ ਲੁੱਟ ਕਰਨ ਵਾਲੇ ਹੱਥ ਬਦਲੇ ਨੇ, ਜੇਬਾਂ ਸਾਡੀਆਂ ਪੰਜਾਬੀਆਂ ਦੀਆਂ ਹਜੇ ਵੀ ਲੁੱਟੀਆਂ ਜਾ ਰਹੀਆਂ।
ਹੁਣ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਉਭਾਰ ਕਰਦੀ ਹੋਈ ਦਿਖਾਈ ਦੇ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਆਗੂਆਂ ਦੀਆਂ ਇਹ ਕੋਸ਼ਿਸ਼ਾਂ ਭਵਿੱਖ ਵਿੱਚ ਕਿੰਨੀਆਂ ਕੁ ਕਾਮਯਾਬ ਹੋਣਗੀਆਂ, ਇਹ ਤਾਂ ਸਮਾਂ ਹੀ ਦੱਸੇਗਾ। Bureau report, Global Punjab TV.